ਸੰਗਤ ਵਿੱਚ ਸ਼ਹੀਦ ਬਾਬਾ ਦੀਪ ਸਿੰਘ ਦੇ ਪ੍ਰਤੀ 4-5 ਸਾਲਾਂ ਤੋਂ ਬੇਅੰਤ ਸ਼ਰਧਾ ਆਈ ਹੈ। ਚੁਪਹਿਰਾ ਸਾਹਿਬ ਦੇ ਰਾਹੀਂ ਵੀ ਬਹੁਤ ਦੁਨੀਆ ਦੇ ਕਾਰਜ ਰਾਸ ਹੋਏ ਹੈ, ਹੋ ਰਹੇ ਨੇ। ਮੈਂ ਬਾਹਰ ਬੈਠਾ ਸੀ, ਬੱਚੇ ਦਾ ਫੋਨ ਗਿਆ ਕਿ ਮੇਰਾ ਕਾਰਜ ਨਹੀਂ ਰਾਸ ਹੋ ਰਿਹਾ, ਦਿੱਲੀ ਦਾ ਬੱਚਾ। ਤੇ ਸਾਧ ਸੰਗਤ, ਮੈਂ ਕਿਹਾ ਤੂੰ ਉੱਥੇ ਜਾ, ਬਾਬਾ ਦੀਪ ਸਿੰਘ ਦੇ ਅੰਮ੍ਰਿਤਸਰ ਸਾਹਿਬ ਗਿਆ। ਜਾ ਕੇ ਵਿੱਚ ਬੈਠਾ, ਕਥਾ ਹੋ ਰਹੀ ਹੈ, ਕਥਾਵਾਚਕ ਕਥਾ ਕਰ ਰਿਹਾ ਸੀ। ਉੱਥੇ ਉਹਨੇ ਕਿਹਾ ਕਥਾਵਾਚਕ ਨੇ ਕਿ ਬਾਬਾ ਦੀਪ ਸਿੰਘ ਤੇ ਸ਼ਰਧਾ ਜਿਹਦੀ ਹੋਵੇ, ਸ਼ਰਧਾ ਭਾਵਨਾ ਪੂਰਾ ਹੋਵੇ, ਤੇ ਇੱਥੇ ਤੁਸੀਂ ਕਥਾ ਸੁਣ ਰਹੇ ਹੋ, ਹਾਜ਼ਰੀ ਭਰ ਰਹੇ ਹੋ, ਬਾਹਰ ਜਾਂਦਿਆਂ ਨੂੰ ਵੀ ਕਾਰਜ ਰਾਸ ਹੋ ਜਾਂਦਾ। ਉਹ ਜਿਹੜਾ ਬੱਚਾ ਮੈਂ ਭੇਜਿਆ ਸੀ ਤੇ ਉੱਥੇ ਬੈਠਾ ਸੀ, ਕਥਾ ਸੁਣਦਾ ਸੀ, ਬੜੀ ਦੇਰ ਤੋਂ ਇੱਕ ਉਹਦਾ ਕੰਮ ਵੀਜ਼ਾ ਰੁਕਿਆ ਹੋਇਆ ਸੀ ਤੇ ਬਾਹਰ ਆਉਂਦਿਆਂ ਹੀ ਉਹਨੂੰ ਮੈਸੇਜ ਆ ਗਿਆ ਕਿ ਤੇਰਾ ਵੀਜ਼ਾ ਆ ਗਿਆ। ਤੋ
ਸਤਿ ਸ਼੍ਰੀ ਅਕਾਲ।